ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ 350 ਦੀ ਸੇਲ ਵਾਲੇ ਸੂਟ। ਸੇਲ ਦਾ ਬਹੁਤ ਸਾਰਾ ਫਾਇਦਾ ਲੈ ਰਹੀਆਂ ਨੇ ਮੇਰੀਆਂ ਭੈਣਾਂ, ਬਹੁਤ ਪਿਆਰ ਦੇ ਰਹੀਆਂ ਨੇ ਤੇ ਬਹੁਤ ਸਾਰੀ ਡਿਮਾਂਡ ਹੈ ਉਹਨਾਂ ਦੀ, ਸਾਨੂੰ ਇਹ ਵੀ ਚਾਹੀਦਾ ਹੈ, ਸਾਨੂੰ ਇਹ ਵੀ ਚਾਹੀਦਾ ਹੈ। ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੈਂਟਸ ਲੋਅਰ ਟੀ-ਸ਼ਰਟ ਦੀ ਸੇਲ, ਬੱਚਿਆਂ ਦੀ ਪੈਂਟ ਸ਼ਰਟ ਦੀ ਸੇਲ, ਠੀਕ ਹੈ, ਔਰ ਬੱਚਿਆਂ ਦੇ ਕੁਝ ਲੋਅਰ ਟੀ-ਸ਼ਰਟ, ਲੜਕੀਆਂ ਦੇ ਲੋਅਰ ਟੀ-ਸ਼ਰਟ, ਠੀਕ ਹੈ। ਇਸ ਤਰ੍ਹਾਂ ਕਾਫੀ ਸਾਰਾ ਸਟਾਕ ਆਪਣੇ ਕੋਲ ਹੈਗਾ ਜਿਹੜਾ ਆਪਾਂ ਸੇਲ 'ਚ ਕੱਢਣਾ ਹੈ। ਨਾਲ ਦੀ ਨਾਲ ਆਪਾਂ ਪਾਰਟੀ ਵੇਅਰ ਸੂਟ ਲੈ ਕੇ ਆਵਾਂਗੇ ਤੁਹਾਡੇ ਕੋਲ 800 ਦੀ ਰੇਂਜ, 600, 700, 800 ਦੀ ਰੇਂਜ ਤੱਕ, ਉਹ ਵੀ ਆਪਾਂ ਸੇਲ ਦੇ ਵਿੱਚ ਕੱਢਾਂਗੇ। ਜਿਹੜੇ ਕਿ 1200, 1500 ਵਾਲੇ ਸੂਟ ਹੋਣਗੇ, 700-800 ਦੇ ਵਿੱਚ ਤੁਹਾਨੂੰ ਦਵਾਂਗੇ, ਠੀਕ ਹੈ ਜੀ। ਸੇਲ ਦੀ ਵੀਡੀਓ ਦਾ ਟਾਈਮ ਹੈਗਾ ਹੈ ਸਵੇਰੇ 10:30 ਤੋਂ 11 ਵਜੇ ਦੇ ਵਿੱਚ ਤੇ ਸ਼ਾਮਾਂ ਨੂੰ 5 ਵਜੇ, ਠੀਕ ਆ। ਤੇ ਸਾਰੇ ਜਾਣੇ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਤੇ ਰੈਗੂਲਰ ਵੀਡੀਓ ਰਾਤ ਨੂੰ ਆਪਣੀ 8 ਵਜੇ ਆਉਂਦੀ ਹੈ, ਉਹਨੂੰ ਵੀ ਸਾਰੇ ਜਾਣੇ ਦੇਖਿਆ ਕਰੋ, ਠੀਕ ਹੈ ਜੀ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਹਾਂਜੀ, ਪਹਿਲਾ ਹੀ ਸੂਟ ਆਊਗਾ ਜੀ ਕਾਟਨ ਦਾ, ਠੀਕ ਹੈ ਜੀ। ਬਸ ਸਮਾਨ ਕੱਢ ਕੇ ਮਜ਼ੇ ਲਿਆ ਦੇਣੇ ਆ ਤੁਹਾਨੂੰ ਇੱਕ ਵਾਰੀ, ਮਤਲਬ ਸਮਾਨ ਕੱਢ ਦੇਣਾ ਹੈ, ਨਵਾਂ ਨਵਾਂ ਸਮਾਨ ਲੈ ਆਉਣਾ ਹੈ। ਇਹ ਸਾਰਾ ਜਿਹੜਾ ਆਪਣਾ ਸਟਾਕ ਸੇਲ ਵਾਲਾ ਹੈ, ਆਪਾਂ ਕੱਢ ਦੇਣਾ ਹੈ, ਠੀਕ ਹੈ। ਇਹ ਕਾਟਨ ਦਾ ਸੂਟ ਹੈ, ਕੈਮਰਿਕ ਕਾਟਨ ਦਾ, ਬਹੁਤ ਹੀ ਸੋਹਣਾ ਇਹਦੇ ਉੱਪਰ ਵਰਕ ਹੋਇਆ ਗਲਾ ਪੱਟੀ ਦੇ ਉੱਪਰ, ਠੀਕ ਹੈ। ਹੈਲੋ, ਨਾਲ ਆਊਗੀ ਪਿਓਰ ਕੈਮਰਿਕ ਕਾਟਨ ਦੀ ਹੀ ਬਾਟਮ ਆਊਗੀ ਤੇ ਨਾਲ ਆਊਗਾ ਦੁਪੱਟਾ, ਠੀਕ ਹੈ ਜੀ। ਤੇ ਇਹ ਮਿਲ ਉਹਨੂੰ ਜਾਣਾ ਹੈ ਜਿਹੜਾ ਸਭ ਤੋਂ ਪਹਿਲਾਂ ਮੈਸੇਜ ਕਰਦਾ। ਕੱਲ ਵਾਲੀ ਵੀਡੀਓ ਜਿਹੜੀ ਕੱਲ ਸ਼ਾਮੀ ਪਾਈ ਸੀਗੀ ਨਾ ਵੀਡੀਓ, ਉਹ ਪਾਈ ਸੀ ਵੀਡੀਓ 5 ਵਜੇ, 5 ਵੱਜ ਕੇ 7-8 ਮਿੰਟ ਦੇ ਵਿੱਚ ਵਿੱਚ ਸਾਰਾ ਸਟਾਕ ਕਲੀਅਰ ਹੋ ਗਿਆ, ਠੀਕ ਹੈ। ਅੱਧੇ ਘੰਟੇ 'ਚ ਵੀ ਨਹੀਂ, 7-8 ਮਿੰਟ ਦੇ ਵਿੱਚ ਸਾਰਾ ਸਟਾਕ ਕਲੀਅਰ ਹੋ ਗਿਆ। ਤੇ ਤੁਸੀਂ ਦੇਖੋ, ਤੁਸੀਂ ਜਿਹੜੀਆਂ ਵੀ ਸੇਲ ਵਾਲੀਆਂ ਵੀਡੀਓ ਆਈਆਂ ਜਾਂ ਕੁਝ ਵੀ ਤੁਸੀਂ ਲੈਣਾ ਚਾਹੁੰਦੇ ਹੋ ਤੇ ਨਾਲ ਦੀ ਨਾਲ ਹੀ ਦੇਖ ਕੇ ਸਕਰੀਨਸ਼ਾਟ ਭੇਜ ਦਿਆ ਕਰੋ, ਠੀਕ ਹੈ ਜੀ। ਆਹ ਲਓ, 350 ਦਾ ਇੱਕ ਸੂਟ ਹੋਊਗਾ, ਠੀਕ ਹੈ। ਸ਼ਿਪਿੰਗ ਦੇ ਪੈਸੇ ਕੋਈ ਐਕਸਟਰਾ ਨਹੀਂ ਦੇਣੇ ਪੈਣਗੇ, ਠੀਕ ਹੈ। ਆਹ ਲਓ ਜੀ, ਤੇ ਦੋ ਸੂਟ ਲਓਗੇ ਤੇ 700 ਰੁਪਏ ਦੇ ਹੋਣਗੇ। ਕੁਛ ਸੂਟ ਤੇ ਤੁਹਾਨੂੰ ਇਹਨਾਂ ਵਿੱਚੋਂ ਮਿਲਣਗੇ ਜੀ ਬਹੁਤ ਹੀ ਸੋਹਣੇ ਕਾਟਨ ਦੇ, ਔਰ ਉਹਨਾਂ ਤੇ ਕੋਈ ਡਸਟ ਨਹੀਂ, ਕੋਈ ਕੁਛ ਨਹੀਂ। ਬਾਕੀ ਜਿਵੇਂ ਇਸ ਤਰ੍ਹਾਂ ਦੇ ਕੁਛ ਲਾਈਟ ਕਲਰ ਤੁਹਾਨੂੰ ਮਿਲਣਗੇ, ਉਹਨਾਂ ਦੇ ਉੱਪਰ ਥੋੜਾ ਬਹੁਤਾ ਹੋ ਸਕਦਾ, ਠੀਕ ਆ। ਇਹੀ ਸੇਲ ਸਾਨੂੰ ਵੀ ਇਹੀ ਹੁੰਦਾ ਕਿ ਸਾਡਾ ਵੀ ਸਮਾਨ ਨਿਕਲ ਰਿਹਾ ਤੇ ਨਿਕਲ ਜਾਏ ਤੇ ਤੁਹਾਡਾ ਵੀ ਕਿਸੇ ਦਾ ਫਾਇਦਾ ਹੋ ਜਾਏ। ਬਾਕੀ ਨੂੰ ਵਾਸ਼ ਕਰੋਗੇ, ਕਲੀਨ ਕਰੋਗੇ ਤੇ ਹੋ ਜਾਏਗਾ। ਬਾਕੀ ਇਹਦੇ ਉੱਪਰ ਕੋਈ ਦਾਗ ਨਹੀਂ ਹੈ। ਇਹ ਹੈਗਾ ਆਪਣਾ ਵਾਈਟ, ਆਫ ਵਾਈਟ ਕਲਰ the suit ਆ ਤੇ ਇਹਦੇ ਉੱਪਰ ਸਾਰੀ ਤੁਹਾਨੂੰ ਕਢਾਈ ਮਿਲੂਗੀ, ਠੀਕ ਹੈ। ਹੈਲੋ ਜੀ, ਸਾਰੀ ਕਢਾਈ ਮਿਲੂਗੀ ਆਫ ਵਾਈਟ ਸੂਟ ਦੇ ਉੱਪਰ, ਠੀਕ ਹੈ ਜੀ। ਹੈਲੋ, ਤੇ ਨਾਲ ਮਿਲੂਗਾ ਆਫ ਵਾਈਟ ਹੀ ਦੁਪੱਟਾ, ਠੀਕ ਹੈ। ਤੇ ਦੁਪੱਟਾ ਵੀ ਮਿਲੂਗਾ ਪਿਓਰ ਦਾ। ਹੈਲੋ ਜੀ, ਪਿਓਰ ਦਾ ਦੁਪੱਟਾ ਮਿਲੂਗਾ, ਦੁਪੱਟੇ ਦੇ ਉੱਪਰ ਇਦਾਂ ਲੈਸ ਪੱਟੀ ਲੱਗੀ ਹੋਈ ਹੈ ਤੇ ਇਹ ਵੀ ਤੁਹਾਨੂੰ 350 ਚ ਮਿਲ ਜੂਗਾ। ਇਹਦੇ ਉੱਪਰ ਕੋਈ ਦਾਗ ਨਹੀਂ ਹੈ।
ਹਾਂਜੀ, ਇਹ ਵਾਲਾ ਸੂਟ, ਇਹਦੇ ਉੱਪਰ ਦਾਗ ਹੈਗੇ ਆ, ਇਹ ਵੀ ਨਹੀਂ ਮੈਨੂੰ ਪਤਾ ਵੀ ਕਿਸ ਚੀਜ਼ ਦੇ ਦਾਗ ਆ, ਠੀਕ ਆ। ਤੇ ਇਹ ਸੂਟ ਹੈਗਾ ਸੀਗਾ ਆਪਣਾ ਕੋਈ 850 ਦਾ ਸੂਟ ਸੀ। ਦਾਗ ਤੁਸੀਂ ਦੇਖ ਸਕਦੇ ਜੇ, ਇਹ ਦਾਗ ਲੱਗਿਆ, ਇਹ ਦਾਗ ਲੱਗਿਆ, ਇਹ ਪਿੱਛੋਂ ਹੀ ਲੱਗਿਆ ਇਹ ਇਵੇਂ। ਤੇ ਕਾਟਨ ਦਾ ਸੂਟ ਆ, ਅਗਰ ਤੁਹਾਡੇ ਕਿਸੇ ਕੰਮ ਆ ਸਕਦਾ, ਤੁਸੀਂ ਲੈ ਸਕਦੇ ਜੇ। ਇਹਨਾਂ ਸੂਟਾਂ ਦੀ ਨਾ ਕੋਈ ਐਕਸਚੇਂਜ ਹੋਏਗੀ, ਨਾ ਕੋਈ ਰਿਟਰਨ ਹੋਏਗੀ ਤੇ ਨਾ ਹੀ ਕੋਈ ਉਲਾਂਭਾ ਲਿਆ ਜਾਏਗਾ, ਠੀਕ ਹੈ? ਠੀਕ ਹੈ ਜੀ, ਇਹਨਾਂ ਸੂਟਾਂ ਦਾ ਕੋਈ ਉਲਾਂਭਾ ਨਹੀਂ ਲਿਆ ਜਾਏਗਾ। ਇਸ ਤਰ੍ਹਾਂ ਦਾ ਸੂਟ ਆ, ਅਗਰ ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ, ਨਹੀਂ ਲੈਣਾ ਚਾਹੁੰਦੇ ਤੇ ਕੋਈ ਚੱਕਰ ਨਹੀਂ। ਵੀਡੀਓ ਨੂੰ ਧਿਆਨ ਨਾਲ ਦੇਖਣਾ ਹੈ, ਫਿਰ ਸੂਟ ਲੈਣਾ ਹੈ, ਠੀਕ ਹੈ। ਐਮਬ੍ਰੋਇਡਰੀ ਵਰਕ ਕਾਫੀ ਸਾਰਾ ਮਿਲੂਗਾ, 350 ਪ੍ਰਾਈਸ ਹੈ। ਫਰੰਟ ਦੇ ਉੱਤੇ ਹੀ ਦਾਗ ਲੱਗੇ ਹੋਏ ਨੇ, ਬਾਕੀ ਕੋਈ ਇਸ਼ੂ ਨਹੀਂ। ਲਓ ਜੀ, ਇਹ ਸੂਟ ਬਹੁਤ ਵਧੀਆ ਜਾਮ ਕਾਟਨ ਚ, ਹਲਕੀ ਹਲਕੀ ਡਸਟ ਦੇ ਨਿਸ਼ਾਨ ਫਰੰਟ ਸਾਈਡ ਤੇ ਆ। ਇਹ ਤੇ ਪਾਰਟੀ ਵੇਅਰ ਸੂਟ ਸੀਗਾ ਜਾਮ ਦਾ, ਕੋਈ 1350 ਪ੍ਰਾਈਸ ਦਾ, ਤੇ ਹਲਕੇ ਫੁਲਕੇ ਜਿਹੇ ਦਾਗ ਲੱਗੇ ਹੋਏ ਨੇ ਤੇ, ਠੀਕ ਹੈ, ਇਸ ਤਰ੍ਹਾਂ ਆ ਦੇਖੋ, ਤੁਸੀਂ ਦੇਖ ਸਕਦੇ ਜੀ, ਹਲਕੇ ਫੁਲਕੇ ਜਿਹੇ ਦਾਗ ਤੁਹਾਨੂੰ ਦਿਖਣਗੇ ਤੇ ਪਿਓਰ ਸ਼ਿਫੋਨ ਦਾ ਦੁਪੱਟਾ ਆਏਗਾ ਇਸ ਤਰ੍ਹਾਂ ਦਾ, ਠੀਕ ਹੈ। ਕੁਛ ਨਾ ਕੁਛ ਤੇ ਵਜ੍ਹਾ ਹੁੰਦੀ ਹੈ ਜਿਹੜਾ ਆਪਾਂ ਸੇਲ ਦੇ ਰਹੇ ਹਾਂ, ਨਾਲ ਕੁਛ ਚੰਗੇ ਨਿਕਲ ਰਹੇ ਨੇ, ਕੁਛ ਸਾਨੂੰ ਹੁੰਦਾ ਜਿਹੜਾ ਸਾਡਾ ਸਟਾਕ ਕਿਵੇਂ ਦਾ ਪਿਆ ਹੈ, ਡਸਟ ਦਾ ਕਰਕੇ ਜਾਂ ਕਿਵੇਂ ਦਾ ਕਰਕੇ, ਉਹ ਵੀ ਸਾਡਾ ਨਾਲ ਦੀ ਨਾਲ ਨਿਕਲ ਜਾਏ, ਹਨਾ। ਤੇ ਬਾਕੀ ਇਹ ਸੂਟ ਬਹੁਤ ਸ਼ਾਨਦਾਰ ਆ, ਸਟੱਫ ਬਹੁਤ ਸ਼ਾਨਦਾਰ ਆ ਤੇ ਐਮਬ੍ਰੋਇਡਰੀ ਵਰਕ ਬਹੁਤ ਸੋਹਣਾ ਇਹਦੇ ਤੇ ਹੋਇਆ। ਹੈਲੋ, ਕੱਪੜਾ ਸੋ ਗੁੱਡ ਆ, ਇੱਕ ਅੱਧੀ ਵਾਰੀ ਵਾਸ਼ ਕਰੋਗੇ ਤੇ ਬਾਕੀ ਘਰੇ ਘੁਰੇ ਪਾ ਸਕਦੇ ਹੋ ਤੁਸੀਂ, ਬਹੁਤ ਵਧੀਆ ਸੂਟ ਹੈ। ਹੈਲੋ ਜੀ, ਨੈਕਸਟ ਸੂਟ ਆ ਗਿਆ ਜੀ ਆਪਣੇ ਕੋਲ। ਹੈਲੋ, ਪਿੰਕ ਕਲਰ ਦਾ ਸੂਟ। ਪਹਿਲਾਂ ਮੈਂ ਇਹਦੀ ਸੇਲ ਲਾਈ ਸੀ 450, 550 ਚ, ਤੇ ਵਿੱਚੋਂ ਇੱਕ ਦੋ ਪੀਸ ਬਚ ਗਏ। ਅੱਜ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ 350 ਚ। ਹੈਲੋ, ਠੀਕ ਹੈ, ਕਾਰਨਰ ਫਲਾਵਰ ਆ ਗਿਆ, ਇਹ ਆ ਗਿਆ, ਇਹ ਮਿਕਸ ਕੱਪੜੇ ਦੇ ਉੱਪਰ ਆ। ਬਾਟਮ ਤੇ ਵੀ ਵਰਕ ਮਿਲੂਗਾ, ਨਾਲ ਦੁਪੱਟਾ ਮਿਲੂਗਾ ਇਸ ਤਰ੍ਹਾਂ ਦਾ, ਠੀਕ ਹੈ ਜੀ। ਹੈਲੋ, ਇਹ ਨਹੀਂ ਆ ਕਿ ਇਹ ਵਾਲੇ ਸੂਟ ਜਿਹੜੇ ਆ, ਇਹ ਮੈਨੂੰ 200 ਦੇ ਆਏ ਆ ਤੇ ਮੈਂ 350 ਦਾ ਦੇ ਰਹੀ ਆ, ਇਵੇਂ ਦਾ ਕੁਛ ਨਹੀਂ ਹੈਗਾ। ਇਹ ਸਿਰਫ ਮੇਰਾ ਸਟਾਕ ਕਲੀਅਰ ਸੇਲ ਆ, ਜਿਹਦੇ ਵਿੱਚ ਕੁਛ ਮੇਰੇ ਪੀਸ ਡਸਟ ਵਾਲੇ ਨੇ, ਕੁਛ ਮੇਰੇ ਪੀਸ ਮੈਨੂੰ ਲੱਗਦਾ ਜਿਹੜੇ ਮੇਰੇ ਇੱਕ ਇੱਕ ਪੀਸ ਰਹਿ ਗਿਆ ਹੈ, ਉਹ ਆਪਾਂ ਕਲੀਅਰ ਸੇਲ। ਮੈਂ ਬਾਰ-ਬਾਰ ਇਹੀ ਦੱਸਦੀ ਰਹਿੰਦੀ ਹਾਂ ਕਿ ਕੋਈ ਇਹ ਨਾ ਸਮਝੋ ਕਿ ਹਾਂ ਇਹਦੇ ਵਿੱਚੋਂ ਕੋਈ ਬਚਤ ਵਗੈਰਾ, ਵਿੱਚੋਂ ਕੋਈ ਬਚਤ ਨਹੀਂ ਹੋ ਰਹੀ, ਇਹ ਸਿਰਫ ਕਲੀਅਰ ਸੇਲ ਆ। ਓਕੇ ਜੀ, ਹੈਲੋ। ਨੈਕਸਟ ਆ ਗਿਆ ਜੀ, ਹੈਲੋ, ਇਹ ਵੀ ਪਿਓਰ ਕਾਟਨ ਦੇ ਉੱਪਰ ਆਊਗਾ, ਠੀਕ ਹੈ। ਹੈਲੋ, ਰੈੱਡ ਕਲਰ ਦਾ ਸੂਟ ਹੈ, ਇਸ ਤਰ੍ਹਾਂ ਦੇ ਇਹਦੇ ਉੱਪਰ ਨਾ ਤੁਹਾਨੂੰ ਆ ਮਿਲਣਗੇ ਕੁਛ ਬਰੋਚ ਜਿਹੇ ਹਨਾ ਲੱਗੇ ਹੋਏ ਆ, ਨਾਲ ਆਏਗੀ ਕਾਟਨ ਦੀ ਬਾਟਮ ਤੇ ਇਹ ਵਾਲਾ ਦੁਪੱਟਾ ਆਊਗਾ ਗੋਟਾ ਪੱਤੀ ਵਾਲਾ, ਠੀਕ ਹੈ ਜੀ। ਲੈਸ ਪੱਟੀ ਵੀ ਲੱਗੀ, ਗੋਟਾ ਪੱਟੀ ਵੀ ਲੱਗੀ, ਕਾਟਨ ਦਾ ਸੂਟ, ਕੈਮਰਿਕ ਕਾਟਨ ਦਾ। ਆ ਲਓ ਜੀ, 350 ਦਾ।
ਲਾਈਟ ਕਲਰ ਦੇ ਉੱਪਰ ਥੋੜਾ ਇਸ਼ੂ ਵੇਖੋ ਆਉਂਦਾ ਜੀ, ਹਨਾ। ਆਹ ਲਓ, ਲਾਈਟ ਕਲਰ ਦਾ ਸੂਟ ਆ, ਕਾਟਨ ਦਾ ਸੂਟ ਆ, ਹਲਕਾ ਹਲਕਾ ਡਸਟ ਦੇ ਨਿਸ਼ਾਨ ਆ ਇੱਥੇ, ਵਾਸ਼ ਕਰਨ ਤੇ ਉਤਰ ਜਾਣਗੇ, ਬਾਕੀ ਉਤਰਨ ਨਾ ਉਤਰਨ ਇਹ ਤੁਸੀਂ ਦੇਖਣਾ ਹੈ, ਠੀਕ ਹੈ। ਥੋੜਾ ਥੋੜੇ ਡਸਟ ਦੇ ਨਿਸ਼ਾਨ ਆ, ਮੈਂ ਕਲੀਅਰ ਕਰਕੇ ਤੁਹਾਨੂੰ ਦਿਖਾਉਣੀ ਆ। ਇਹ ਲਓ, ਤੁਸੀਂ ਦੇਖ ਸਕਦੇ ਜੇ ਨਾ, ਇਹ ਜਿਹੜਾ ਐਵੇਂ। ਤੇ ਇਹਦੇ ਨਾਲ ਤੁਹਾਨੂੰ ਮਿਲੂਗੀ ਪਿਓਰ ਦੁਪੱਟਾ। ਇਹ ਲਓ, ਦੁਪੱਟੇ ਦਾ ਹੀ ਮੁੱਲ ਇੰਨਾ ਹੋ ਜਾਣਾ, 350। ਇਹ ਲਓ, ਠੀਕ ਹੈ ਜੀ। ਉਹ ਵੀ ਵਰਕ ਵਾਲਾ, ਪਿਓਰ ਸ਼ਿਫੋਨ ਦੁਪੱਟਾ, ਉਹ ਵੀ ਵਰਕ ਵਾਲਾ, ਤੇ ਨਾਲ ਆਊਗਾ ਇਸ ਤਰ੍ਹਾਂ ਸੂਟ। ਫਰੰਟ ਸਾਈਡ ਤੋਂ ਹੀ ਤੁਹਾਨੂੰ ਇਸ ਤਰ੍ਹਾਂ ਦਾ ਮਿਲੂਗਾ, ਬਾਕੀ ਬੈਕ ਸਾਈਡ ਵੇਖੋਗੇ ਤੇ ਆਲ ਗੁੱਡ ਆ। ਇੱਧਰ ਮਤਲਬ ਸਿਰਫ ਤਹਿ ਤਹਿ ਵਾਲਾ ਜਿਹੜਾ ਪਾਸਾ ਨਾ ਫਰੰਟ ਵਾਲਾ, ਉਹਦੇ ਤੇ ਥੋੜੀ ਜਿਹੀ ਡਸਟ ਆਉਂਦੀ, ਉਹ ਵੀ ਲਾਈਟ ਕਲਰ ਤੇ। ਹਮੇਸ਼ਾ ਲਾਈਟ ਕਲਰ ਤੇ ਵੇਖੋ ਪ੍ਰੋਬਲਮ ਆ ਰਹੀ, ਡਾਰਕ ਕਲਰ ਤੇ ਕਿਤੇ ਪ੍ਰੋਬਲਮ ਨਹੀਂ ਹੈ। ਓਕੇ ਜੀ, ਇਹ ਲਓ, 350, 350 ਦਾ ਦੇ ਰਹੇ ਆ, ਕੋਈ ਪਤਾ ਨਹੀਂ 800-900 ਕਿੰਨੇ ਦਾ ਸੂਟ ਹੈਗਾ ਇਹ। ਲਓ ਜੀ, ਨੈਕਸਟ ਆ ਗਿਆ। ਇਹ ਬਹੁਤ ਸੋਹਣੀ ਰਿਓਨ ਕਾਟਨ, ਬਹੁਤ ਹੀ ਸੋਹਣੀ। ਇਹ ਲਓ ਜੀ, rayon cotton semi stitch suit ਆ ਔਰ ਕੱਪੜਾ ਇੰਨਾ ਕੁ ਗੁੱਡ ਆ ਨਾ, ਬਹੁਤ ਹੀ ਸੋਹਣਾ, ਵੈਰੀ ਬਿਊਟੀਫੁਲ ਜਿਹਾ ਸੂਟ। ਕੁੜਤਾ ਸਟਾਈਲ ਬਣਿਆ ਹੋਇਆ, ਰੈੱਡ ਬਾਟਮ, ਰੈੱਡ ਦੁਪੱਟਾ, ਸੈਮੀ ਦਾ ਦੁਪੱਟਾ ਆਊਗਾ, 350 ਦਾ ਸੂਟ। ਲਓ ਜੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ ਵਾਈਟ, ਉਹਦੇ ਵਿੱਚ ਇਹ ਆ ਗਿਆ। ਇਹਦੇ ਤੇ ਥੋੜੀ ਡਸਟ ਹੈਗੀ ਜੇ, ਡਸਟ ਕਹਿ ਦੋ, ਦਾਗ ਕਹਿ ਦੋ, ਥੋੜੇ ਜਿਹੇ ਆਵੇ ਖੈ ਜੀਆਂ ਲੱਗੀਆਂ ਹੋਈਆਂ ਇਹਦੇ ਉੱਪਰ ਹੈਗੀਆਂ, ਉਹਦੇ ਉੱਪਰ ਕੋਈ ਨਹੀਂ ਹੈਗੀ, ਠੀਕ ਹੈ। ਇਹ ਲਓ, ਨਾਲ ਪਿਓਰ ਦਾ ਹੀ ਦੁਪੱਟਾ ਆਊਗਾ, ਸਾਰਾ ਕੁਝ ਇਵੇਂ ਵਾਸ਼ ਕਰ ਸਕਦੇ ਹੋ, ਰੰਗ ਕਾਟ ਚ ਪਾ ਕੇ ਕਿਵੇਂ ਵੀ ਕਰਕੇ ਇਹਨੂੰ ਤੁਸੀਂ ਸਾਫ਼ ਕਰਕੇ ਯੂਜ਼ ਕਰ ਸਕਦੇ ਹੋ। ਆ ਲਓ ਜੀ, 350 ਚ। ਲਓ ਜੀ, ਇੱਕ ਸੂਟ ਆ ਗਿਆ ਇਹ ਵਾਲਾ, ਇੰਨਾ ਸੋਹਣਾ ਸੂਟ, ਉੱਪਰ ਹੈਂਡ ਵਰਕ ਦਾ ਟੱਚ ਆ, ਰਿਓਨ ਦਾ ਸੂਟ ਆ। ਇਹ ਲਓ ਜੀ, ਠੀਕ ਆ, ਇੰਨਾ ਕੁ ਪਿਆਰਾ ਸੂਟ ਆ ਨਾ ਇਹ, ਬਹੁਤ ਪਿਆਰਾ ਸਟੱਫ, ਬਹੁਤ ਪਿਆਰਾ, ਆਲ ਗੁੱਡ। ਤੇ ਇਹ ਲਓ, ਇਹਦੇ ਨਾਲ ਬਲੂ ਕਲਰ ਦੀ ਆਊਗੀ ਬਾਟਮ ਤੇ ਨਾਲ ਆਊਗਾ ਇਸ ਤਰ੍ਹਾਂ ਦਾ ਦੁਪੱਟਾ ਲੈਸ ਵਾਲਾ, ਸੈਮੀ ਦਾ ਦੁਪੱਟਾ ਲੈਸ ਵਾਲਾ। ਲਓ ਜੀ, ਸੋ ਗੁੱਡ ਸੂਟ ਆ, ਬਹੁਤ ਸੋਹਣਾ ਸੂਟ ਆ ਇਹ। ਠੀਕ ਹੈ ਜੀ, ਆ ਲਓ, ਪ੍ਰਾਈਸ 350। ਨੈਕਸਟ ਆ ਗਿਆ ਜੀ ਆਪਣੇ ਕੋਲ ਇਹ ਪਿਓਰ ਕਾਟਨ ਦਾ, ਜਿਹੜੇ ਆਪਾਂ 550 ਦੇ ਸੇਲ ਕਰ ਰਹੇ ਹਾਂ, ਉਹਨਾਂ ਨਾਲ ਦਾ ਸੂਟ ਆ। ਪਿਓਰ ਕਾਟਨ ਦਾ ਸੂਟ, ਕਾਟਨ ਦੀ ਬਾਟਮ, ਸ਼ਿਫੋਨ ਦੁਪੱਟਾ, ਸੈਮੀ ਸ਼ਿਫੋਨ ਦੁਪੱਟਾ, ਪ੍ਰਾਈਸ 350। ਨੈਕਸਟ ਆ ਗਿਆ ਜੀ ਆਪਣੇ ਕੋਲ ਇਹ ਵਾਲਾ ਸੂਟ 350 ਦੀ ਸੇਲ 'ਚ, ਠੀਕ ਹੈ। ਇਹ ਲਓ, ਇਹਦੇ ਉੱਪਰ ਲੱਗੂਗੀ ਚਿਕਨ ਵਾਲੀ ਲੈਸ ਮਿਲੂਗੀ ਤੇ ਇਹਦੇ ਨਾਲ ਜਿਹੜਾ ਕੱਪੜਾ ਹੋਊਗਾ ਨਾ ਬਾਟਮ ਦਾ, ਇਹਦੀ ਤੁਸੀਂ ਮਤਲਬ ਇਨਰ ਵੀ ਅੰਦਰ ਅਸਤਰ ਵੀ ਲਗਵਾ ਸਕਦੇ ਹੋ, ਯਾਨੀ ਕਿ ਲਾਈਨਿੰਗ ਲਗਵਾ ਸਕਦੇ ਜੇ। ਇਹ ਆਏਗਾ ਇਹਦੇ ਨਾਲ ਦੁਪੱਟਾ, ਠੀਕ ਹੈ। ਇਹ ਆ ਗਿਆ ਇਹਦੇ ਨਾਲ ਬਹੁਤ ਸੋਹਣਾ ਜਿਹਾ ਹਲਕਾ ਫੁਲਕਾ ਬੈਂਬਰ ਜੀ ਦਾ ਦੁਪੱਟਾ ਹੈ। ਇਹ ਲਓ, ਜਾਰਜੱਟ ਵਾਂਗੂ, ਪਿਓਰ ਜਾਰਜੱਟ ਹੁੰਦੀ ਨਾ ਜਿਵੇਂ, ਉਵੇਂ ਦਾ ਦੁਪੱਟਾ ਆਏਗਾ। ਇਹ ਲਓ, ਇਸ ਤਰ੍ਹਾਂ ਦਾ, ਠੀਕ ਹੈ। ਇਹਨੂੰ ਡਾਈ ਵੀ ਕਰਵਾ ਸਕਦੇ ਜੇ, 350 ਦਾ।
ਲਓ ਜੀ, ਨੈਕਸਟ ਆ ਗਿਆ ਇਹ ਮਿਕਸ ਕਾਟਨ ਦਾ ਸੂਟ ਆ। ਲਓ ਜੀ, ਠੀਕ ਹੈ, ਤੇ ਇਹਦਾ ਬਟਨ ਜਿਹਾ ਇੱਕ ਖਰਾਬ ਹੋਇਆ ਹੈ, ਬਾਕੀ ਓਕੇ ਆ। ਠੀਕ ਹੈ, 4.5, 4.75 ਮੀਟਰ ਕੱਪੜਾ ਹੋਊਗਾ ਇਹ ਤੇ ਨਾਲ ਆਊਗਾ ਇਹ ਦੁਪੱਟਾ। ਮਿਕਸ ਕਾਟਨ ਦਾ ਸੂਟ ਆ ਆਲ ਓਵਰ ਤੇ 350 ਪ੍ਰਾਈਸ ਲੱਗੂਗਾ। ਠੀਕ ਹੈ ਜੀ। ਹਲੋ, ਨੈਕਸਟ ਆ ਗਿਆ ਜੀ। ਹਲੋ, ਇਹ ਵੀ ਰਿਓਨ ਦਾ ਸੂਟ ਆ, ਬਹੁਤ ਹੀ ਸੋਹਣਾ। ਹਲੋ ਜੀ, ਬਹੁਤ ਹੀ ਮੁਲਾਇਮ ਕੱਪੜਾ, ਬਿਲਕੁਲ ਹੀ ਸੌਫਟ ਜਿਹਾ ਕੱਪੜਾ ਮਿਲੂਗਾ ਤੁਹਾਨੂੰ ਇਹ ਵਾਲਾ। ਹਲੋ, ਠੀਕ ਹੈ, ਰਿਓਨ ਦਾ। ਹਲੋ, ਲੈਸ ਲੂਸ ਲੱਗੀ ਹੋਈ ਹੈ ਘੇਰੇ ਤੇ, ਕਲਰ ਪ੍ਰਿੰਟ ਬਹੁਤ ਸੋਹਣਾ। ਇਹ ਆਊਗੀ ਬਾਟਮ ਤੇ ਇਹ ਆਊਗਾ ਨਾਲ ਦੁਪੱਟਾ। ਠੀਕ ਹੈ ਜੀ, ਇਹ ਦੁਪੱਟਾ ਆਊਗਾ ਨਾਲ, 350 ਪ੍ਰਾਈਸ। ਤੇ ਨੈਕਸਟ ਸੂਟ ਆ ਗਿਆ, ਇਹ ਵੀ ਤੁਹਾਨੂੰ ਰਿਓਨ ਦੇ ਉੱਪਰ ਹੀ ਮਿਲੂਗਾ। ਹਲੋ, ਠੀਕ ਹੈ, ਇਹ ਲੋ ਰਿਓਨ ਦੇ ਉੱਪਰ। ਓਕੇ ਜੀ, ਇਸ ਤਰ੍ਹਾਂ ਦਾ ਸੂਟ ਆ। ਰਿਓਨ ਦੀ, ਸੌਰੀ, ਕਾਟਨ ਦੀ ਬਾਟਮ ਆਊਗੀ ਤੇ ਨਾਲ ਆਊ ਸੈਮੀ ਸ਼ਿਫੋਨ ਦਾ ਦੁਪੱਟਾ। ਰਿਓਨ ਦਾ ਸੂਟ ਹੈ, 550 ਵਾਲਾ ਸੂਟ ਆ, ਤੁਹਾਨੂੰ ਮਿਲੂਗਾ ਸਿਰਫ 350 ਚ। ਠੀਕ ਹੈ, ਇਹ ਸੀਗੇ ਸਾਡੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਵੀਡੀਓ ਦੀ ਟਾਈਮਿੰਗ ਨੋਟ ਕਰ ਲਓ। ਸੇਲ ਵਾਲੀ ਵੀਡੀਓ ਆਏਗੀ ਸਵੇਰੇ 10:30 ਵਜੇ, ਸ਼ਾਮਾਂ ਨੂੰ 5 ਵਜੇ ਔਰ ਰੈਗੂਲਰ ਵੀਡੀਓ ਰਾਤ 8 ਵਜੇ ਆਏਗੀ। Thank you, ਧੰਨਵਾਦ।